ਐਸਪੀ ਸਾਹਿਬ, ਕੀ ਮਾਮਲਾ ਹੈ ਸਾਰਾ ਜਿਹੜਾ ਬੈਂਕ ਦੇ ਤੁਸੀਂ ਆਏ ਆ?
ਅੱਜ ਸਾਨੂੰ ਤਕਰੀਬਨ ਸਵਾ ਤਿੰਨ ਵਜੇ ਇਨਫੋਰਮੇਸ਼ਨ ਆਈ ਹੈ ਕਿ ਪਿੰਡ ਰਿਹਾਣਾ ਜੱਟਾ ਦੇ H D F C bank ਦੇ ਵਿੱਚ ਤਿੰਨ ਨਕਾਬਪੋਸ਼ ਲੋਕ ਪਿਸਤੌਲ ਦੀ ਨੋਕ 'ਤੇ ਵੜੇ ਹੈ ਤੇ ਉਹਨਾਂ ਨੇ ਬੈਂਕ ਦੇ ਵਿੱਚ ਜਿਹੜੀ ਡਕੈਤੀ ਕੀਤੀ ਹੈ ਤੇ ਬੈਂਕ 'ਚ ਡਕੈਤੀ ਕਰਕੇ ਇਮੀਡੀਏਟਲੀ ਉਹ ਇੱਕ ਚਿੱਟੇ ਰੰਗ ਦੀ ਹੁੰਡਈ ਵਰਨਾ ਗੱਡੀ 'ਚ ਨਿਕਲ ਗਏ ਆ।
ਉਹਨੂੰ ਭਾਈ ਥੋੜਾ
ਤੇ ਇਨਫੋਰਮੇਸ਼ਨ ਮਿਲਦੇ ਹੀ ਇਮੀਡੀਏਟਲੀ ਜਿਹੜੀ ਪੁਲਿਸ ਮੌਕੇ ਤੇ ਪਹੁੰਚ ਗਈ ਸੀ ਤੇ ਉਹਨੇ ਤਫਤੀਸ਼ ਸ਼ੁਰੂ ਕਰ ਦਿੱਤੀ ਗਈ ਹੈ। ਅ, ਜਿਹੜਾ ਅ, ਪਰਚਾ ਦਰਜ ਕਰਨ ਦੀ ਕਾਰਵਾਈ ਅ, ਕੀਤੀ ਜਾ ਰਹੀ ਹੈ। ਇਮੀਡੀਏਟਲੀ ਪਰਚਾ ਦਰਜ ਕਰਕੇ ਅਸੀਂ ਵੱਖ-ਵੱਖ ਟੀਮ ਬਣਾ ਕੇ ਜਿਹੜਾ ਇਹ ਕੇਸ ਛੇਤੀ ਛੇਤੀ ਟਰੇਸ ਕਰ ਲਾਂਗੇ।
ਐਸਐਸਪੀ ਸਾਹਿਬ, ਦੱਸਿਆ ਇਹਨਾਂ ਨੇ ਕਿੰਨੀ ਕੁ ਅਮਾਉਂਟ ਗਈ ਹੈ ਅੰਦਰੋਂ?
ਤੇ ਕਿੰਨੀ ਅਮਾਉਂਟ ਦੀ ਜਿਹੜੀ
ਅਮਾਉਂਟ ਹਜੇ ਵੈਰੀਫਾਈ ਕੀਤੀ ਜਾ ਰਹੀ ਹੈ, ਜਿੱਦਾਂ ਵੈਰੀਫਾਈ ਹੁੰਦੀ ਫਿਰ ਅਸੀਂ ਤੁਹਾਨੂੰ ਦੱਸ ਸਕਾਂਗੇ।
ਨਹੀਂ, ਫਿਰ ਵੀ ਕੁਝ ਦੱਸਿਆ ਹੋਊਗਾ ਅੰਦਾਜ਼ਾ ਵੀ, ਕੁਝ ਵੀ ਕੁਝ ਵੀ ਦੱਸਿਆ ਹੋਵੇਗਾ।
ਅਪਰੋਕਸੀਮੇਟ ਅਪਰੋਕਸੀਮੇਟ
ਹਜੇ ਐਗਜ਼ੈਕਟਲੀ ਦੱਸਣਾ ਔਖਾ ਹੈਗਾ ਇਸ ਵੇਲੇ।
ਸਰ, ਟੋਟਲ ਕਿੰਨੇ ਬੰਦੇ ਸੀ ਪਤਾ ਲੱਗਿਆ ਹੁਣ ਤੱਕ?
ਅੱਛਾ,
ਟੋਟਲ ਤਿੰਨ ਬੰਦੇ ਜਿਹੜਾ ਸਾਨੂੰ ਦਿਖਾਈ ਦੇ ਰਹੇ ਹੈਗੇ, ਤਿੰਨ ਬੰਦਿਆਂ ਦਾ ਹੈਗਾ ਜੀ।
ਕਿਸ ਚੀਜ਼ ਚ ਆਏ ਸੀ ਜੀ ਉਹ?
ਤੇ ਹਥਿਆਰ ਕਿਹੜੇ ਸੀ ਉਹਨਾਂ ਕੋਲ?
ਇੱਕ ਚਿੱਟੇ ਰੰਗ ਦੀ ਹੁੰਡਈ ਵਰਨਾ ਗੱਡੀ ਦੇ ਵਿੱਚ ਆਏਗਾ।
ਐਸਐਸਪੀ ਸਾਹਿਬ, ਹਥਿਆਰ ਕੀ, ਪਿਸਟਲ ਵਗੈਰਾ ਕਿੰਨੇ ਸੀ ਉਹਨਾਂ ਕੋਲ, ਦੱਸਿਆ ਇਹਨਾਂ ਨੇ ਕੁਝ?
ਉਹਨਾਂ ਕੋਲ ਜਿਹੜੇ ਸਾਨੂੰ ਹਜੇ ਤੱਕ ਦੋ ਪਿਸਟਲ ਤਾਂ ਦਿਖ ਰਹੇ ਹੈਗੇ, ਹੋ ਸਕਦਾ ਹੈ ਤੀਜੇ ਦੇ ਕੋਲ ਵੀ ਹੋਵੇ।
ਤੇ ਘਟਨਾ ਨੂੰ
ਐਸਐਸਪੀ ਸਾਹਿਬ, ਇਹਨਾਂ ਕੋਲ ਮ- ਮੌਕੇ ਤੇ ਸਿਕਿਉਰਿਟੀ ਗਾਰਡ ਹੈ?
ਵੀਡੀਓ ਜਿਹੜਾ ਚੈੱਕ ਕੀਤਾ, ਸਿਕਿਉਰਿਟੀ ਗਾਰਡ ਸੀਗਾ।
ਤੇ ਘਟਨਾ ਨੂੰ ਅੰਜਾਮ ਦੇ ਕੇ ਉਹ ਅਹ, ਕਿੱਧਰ ਨੂੰ ਗਏ ਨੇ?
ਅੱਛਾ ਜੀ।
ਕੁਝ ਰਿਕਵਰੀ ਜਾਂ ਮੋਬਾਈਲ ਵਗੈਰਾ ਕਹਿੰਦੇ ਰਿਕਵਰ ਹੋਇਆ ਕੁਝ?
ਅ, ਬਿਲਕੁਲ, ਅ, ਜਿਹੜਾ ਇਹ ਤਿੰਨ ਨਕਾਬਪੋਸ਼ ਆਏ ਸੀ, ਇਹਨਾਂ ਨੇ ਕੁਝ ਕਸਟਮਰਸ ਦੇ ਵੀ ਮੋਬਾਈਲ ਫੋਨ ਲੈ ਲਏ ਸੀ ਤੇ ਉਹ ਵੀ ਅਸੀਂ ਇਮੀਡੀਏਟਲੀ ਰਿਕਵਰ ਕਰ ਲਏ ਆ ਤੇ ਉਹਨਾਂ ਦਾ ਜਿਹੜਾ ਰੂਟ, ਜਿਹੜੇ ਰੂਟ ਤੋਂ ਭੱਜੇ, ਉਹਨੂੰ ਅਸੀਂ ਟਰੇਸ ਕਰ ਰਹੇ
ਤੇ ਉਹ ਕਿਹੜੀ ਸਾਈਡ ਨੂੰ ਗਏ ਤੇ ਮੋਬਾਈਲ ਕਿਹੜੀ ਸਾਈਡ ਤੋਂ ਰਿਕਵਰ ਹੋਇਆ ਜੀ?
ਹਾਂ। ਮਿਕਸ ਹੈਗਾ ਹਜੇ ਤੇ ਹਜੇ ਇਨਵੈਸਟੀਗੇਸ਼ਨ ਚੱਲ ਰਹੀ ਹੈ, ਅਸੀਂ ਤੁਹਾਡੇ ਨਾਲ ਸਾਰੀ ਡਿਟੇਲ ਸ਼ੇਅਰ ਕਰਾਂਗੇ।
ਐਸਐਸਪੀ ਸਾਹਿਬ, ਕਾਫੀ ਘੱਟ ਡੇਢ ਘੰਟਾ ਦੋ ਘੰਟੇ ਹੋ ਗਏ ਇਸ ਵਾਰਦਾਤ ਹੋਈ ਨੂੰ, ਮਤਲਬ ਹੁਣ ਤੱਕ ਆਪਾਂ ਨੂੰ ਇਹ ਨਹੀਂ ਪਤਾ ਲੱਗਾ ਵੀ ਕਿੰਨੀ ਕੁ ਅਮਾਉਂਟ ਗਈ ਆ।
ਇਹ ਬੈਂਕ ਮੈਨੇਜਰ ਜੀ ਕਰਨਗੇ ਵੈਰੀਫਾਈ, ਜਿੱਦਾਂ ਵੈਰੀਫਾਈ ਕਰ ਲੈਣਗੇ।
ਨਹੀਂ, ਤੁਸੀਂ ਅੰਦਰ ਤੁਸੀਂ ਮੌਕੇ ਤੇ ਆਏ, ਮਤਲਬ ਕੁਝ ਹੋਰ ਦੱਸਿਆ ਵੀ ਕਿੰਨੇ ਹਜ਼ਾਰਾਂ ਚ ਗਏ, ਲੱਖਾਂ ਚ ਗਏ, ਕੁਝ ਹੋ ਸਕਦਾ?
ਕਾਫੀ ਸਮਾਂ ਬੀਤਣ ਤੋਂ ਬਾਅਦ ਵੀ।
ਲੱਖਾਂ ਰੁਪਏ ਚ ਗਏ ਜੀ।
ਲੱਖ ਰੁਪਏ ਚ ਗਏ।
ਸਰ, ਕਿੰਨੇ ਕੁ ਵਜੇ ਟਾਈਮ ਸੀ, ਕੋਈ ਟਾਈਮ ਦਾ ਪਤਾ ਲੱਗਿਆ?
ਸਵਾ ਤਿੰਨ ਵਜੇ ਦੇ ਲਾਗੇ ਬੈਂਕ 'ਚ ਵੜੇ।
ਐਸਐਸਪੀ ਸਾਹਿਬ, ਇਹ ਦਿਨ ਦਿਹਾੜੇ ਇੱਕ ਵੱਡੀ ਵਾਰਦਾਤ ਹੋਈ ਆ, ਕੀ ਕਹਿਣਾ ਚਾਹ ਕੀ ਮਤਲਬ ਤੁਹਾਨੂੰ ਕੀ ਲੱਗਦਾ ਇਹ?
ਬਿਲਕੁਲ, ਵਾਰਦਾਤ ਜਿਹੜੀ ਹੋਈ ਹੈ ਇਹਨੂੰ ਇਮੀਡੀਏਟਲੀ ਟਰੇਸ ਕਰ ਲਾਂਗੇ। ਪਿਛਲੇ ਵੀ ਜਿੰਨੇ ਸੰਗੀਨ ਜ- ਸਾਡੇ ਜੁਰਮ ਹੋਇਆ ਜ਼ਿਲ੍ਹੇ 'ਚ, ਅਸੀਂ ਸਾਰੇ ਹੀ ਰਿਕਾਰਡ ਟਾਈਮ ਦੇ ਵਿੱਚ ਟਰੇਸ ਕੀਤੇ ਹਨ। ਇਹ ਕੇਸ ਵੀ ਅਸੀਂ ਰਿਕਾਰਡ ਟਾਈਮ 'ਚ ਟਰੇਸ ਕਰ ਲਾਂਗੇ।
ਪਰ ਅਸੀਂ ਦੇਖਿਆ ਕਿ ਮੌਕੇ ਤੇ ਜਦੋਂ ਅਸੀਂ ਫਗਵਾੜੇ ਤੋਂ ਆਏ ਹਾਂ, ਕੋਈ ਵੀ ਨਾਕਾ ਫਗਵਾੜੇ ਤੋਂ ਲੈ ਕੇ ਇੱਥੇ ਤੱਕ ਨਹੀਂ ਸੀ, ਤਾਂ ਕੀ ਲੱਗਾ ਤੁਹਾਨੂੰ ਕਾਰਗੁਜ਼ਾਰੀ?
ਨਾਕਾ ਅਚਨਚੇਤ ਲਾਇਆ ਜਾਂਦਾ ਜੀ, ਹਮੇਸ਼ਾ ਨਹੀਂ ਹੁੰਦਾ। ਜਦੋਂ ਸਾਨੂੰ ਲੋੜ ਮਹਿਸੂਸ ਹੁੰਦੀ ਹੈ ਉਦੋਂ ਅਸੀਂ ਨਾਕਾ ਲਾਉਂਦੇ ਹਾਂ।
ਲੁੱਟ ਤੋਂ ਬਾਅਦ ਨਾਕਾ ਲੱਗਾ ਸੀ ਕਿਤੇ?
ਬਿਲਕੁਲ ਜੀ, ਸਾਰੇ ਕੰਟਰੋਲ ਰੂਮਸ ਅਸੀਂ ਅਲਰਟ ਕਰ ਦਿੱਤੇ ਸੀਗੇ ਸੀ, ਸਾਰੀ ਪੁਲਿਸ ਫੋਰਸ ਬਾਹਰ ਸੀਗੀ।
ਤਾਂ ਸਰ, ਮੇਰਾ ਸਵਾਲ ਆ ਗਿਆ ਕਿ ਰੋਡ ਤੇ ਕੋਈ ਵੀ ਨਾਕਾ ਨਹੀਂ ਸੀ।
ਕਦੋਂ ਤੱਕ ਕਦੋਂ ਤੱਕ ਫੜਨ ਦੀ ਕਦੋਂ ਤੱਕ ਫੜਨ ਦੀ ਆਸ ਕੀਤੀ ਜਾ ਸਕਦੀ ਹੈ ਜੀ?
ਇਮੀਡੀਏਟਲੀ ਅਸੀਂ ਛੇਤੀ ਛੇਤੀ ਫੜ ਲਾਂਗੇ ਜੀ। Thank you so much.
Thank you.